ਮੈਂ ਆਪਦਾ ਜਿਹੜਾ weight ਸੀਗਾ ਉਹ 10 ਕਿਲੋ ਇਨਕਰੀਜ਼ ਕੀਤਾ ਹੈ।
10 ਕਿਲੋ।
ਮਤਲਬ ਕਿ ਪਹਿਲਾਂ ਮੈਂ ਇਹ ਆਪਦੇ 'ਤੇ ਯੂਜ਼ ਕਰਕੇ,
ਮਤਲਬ ਪਹਿਲਾਂ ਤੁਸੀਂ ਐਜ਼ ਅ ਕਸਟਮਰ ਜਾਂਦੇ ਹੋਵੋਗੇ ਹਨਾ, ਤੁਸੀਂ ਤੁਹਾਡਾ ਤੋਂ ਵਜਨ ਵੱਧ ਗਿਆ, ਹੁਣ ਤੁਹਾਨੂੰ ਲੱਗਿਆ ਵੀ ਰਿਜ਼ਲਟ ਵਧੀਆ ਹੈ, ਤੇ ਇਹਦਾ ਬਈ ਤੁਹਾਨੂੰ ਖੁਦ ਨੂੰ ਕੋਈ ਸਾਈਡ ਇਫੈਕਟ ਲੱਗਿਆ ਹੋਵੇ?
ਹਾਂ, ਐਜ ਨਹੀਂ ਜੀ, ਮੈਨੂੰ ਕੋਈ ਸਾਈਡ ਇਫੈਕਟ ਨਹੀਂ ਲੱਗਿਆ। ਮੈਂ 2 ਮਹੀਨੇ ਖਾਧੀ ਹੈ, 2 ਮਹੀਨੇ 'ਚ ਮੇਰਾ 10 ਕਿਲੋ ਵਜਨ ਜਿਹੜਾ ਉਹ ਇਨਕਰੀਜ਼।
ਤੇ ਆਪਣਾ ਪਹਿਲਾ weight ਕਿੰਨਾ ਸੀਗਾ ਜੀ?
ਮੇਰਾ ਪਹਿਲਾਂ 74 ਕਿੱਲੋ ਸੀਗਾ ਜੀ ਅਤੇ ਹੁਣ ਮੈਂ ਆਪਣਾ 14 ਕਿੱਲੋ weight ਘਟਾ ਕੇ 60 ਕਿੱਲੋ 'ਤੇ ਹਾਂ ਜੀ।
ਹਾਂਜੀ।
ਇਹ ਮੇਰਾ ਆਈਡਲ weight ਹੈ ਜੀ ਹਾਈਟ ਦੇ ਹਿਸਾਬ। ਵੀਰੇ, ਇੰਨੀ ਵਧੀਆ ਡਾਈਟ, 60% ਡਾਈਟ ਦੇ ਵਿੱਚ ਪਰਾਂਠੇ ਵੀ ਖਾਧੇ ਨੇ, ਸੈਂਡਵਿਚ ਵੀ ਖਾਏ ਆ, ਗੋਲ ਗੱਪੇ ਵੀ ਖਾਏ ਨੇ ਵੀਰੇ, ਸਾਰੀ ਚੀਜ਼ ਨੂੰ ਇੰਜੋਏ ਕੀਤਾ, ਕੋਈ ਇੱਦਾਂ ਦੀ ਦਿੱਕਤ ਨਹੀਂ ਵੀ ਆਪਾਂ ਬਿਲਕੁਲ ਹੈਗਾ।
ਅੱਛਾ, ਪਰਾਂਠੇ ਵੀ ਖਾ ਗਏ। ਹਾਂ, ਫਿਰ ਉਹਦੇ ਨਾਲ weight ਵਧਿਆ ਨਹੀਂ?
ਵੀਰ ਜੀ, ਮੈਂ ਆਪਣਾ 60 ਕਿੱਲੋ weight ਕੀਤਾ ਸੀਗਾ, ਹੁਣ ਮੈਂ 60 'ਤੇ ਹੀ ਹਾਂ। ਮੈਨੂੰ 3 ਮਹੀਨੇ ਹੋ ਗਏ ਛੱਡੇ ਨੂੰ, ਬਿਲਕੁਲ ਨਹੀਂ ਵਧਿਆ ਹੈਗਾ।
ਓਕੇ।
ਕਿਉਂਕਿ ਮੇਰਾ ਸਿਜੇਰੀਅਨ ਹੋਇਆ ਸੀ ਅਤੇ ਪਤਾ ਹੈ ਵੀ ਆਪਰੇਟ ਤੋਂ ਬਾਅਦ ਆਪਣਾ ਜ਼ਿਆਦਾ ਹੈਗਾ ਜਿਹੜਾ weight ਵੱਧਦਾ, ਘਿਓ ਵੱਧ ਖਾਧਾ ਸੀ, ਪੰਜੀਰੀ ਖਾਧੀ, ਉਹਦੇ ਕਰਕੇ ਵੱਧ ਗਿਆ ਸੀ।
ਹਾਂਜੀ। ਹਾਂ ਹਾਂ।
ਤਾਂ ਫਿਰ ਮੈਨੂੰ ਥੋੜ੍ਹੀ ਉਵੇਂ ਦਿੱਕਤ ਜਿਹੀ ਆ ਰਹੀ ਸੀ ਵੀ ਕੰਮ ਨਹੀਂ ਸੀ ਹੁੰਦਾ।
ਓਕੇ।
ਤਾਂ ਫਿਰ ਮੈਂ 2 ਮਹੀਨੇ ਬਾਅਦ ਹੀ ਜਿਹੜਾ ਨਿਊਟ੍ਰੀਸ਼ਨ ਹੈ ਜੀ ਉਹ ਲੈਣਾ ਸ਼ੁਰੂ ਕਰ ਜੀ। ਹੁਣ ਮੈਨੂੰ ਮਤਲਬ ਕਿ ਇੱਕ ਮੰਥ ਹੀ ਲਿਆ ਸੀਗਾ ਅਤੇ ਮੇਰਾ 7 ਕਿਲੋ weight ਜਿਹੜਾ ਲੂਜ਼ ਹੋ ਗਿਆ ਇੱਕ ਮਹੀਨੇ 'ਚ।
ਓਕੇ। ਅੱਛਾ, ਇੱਕ ਮਹੀਨੇ ਦੇ ਵਿੱਚ 7 ਕਿਲੋ weight ਤੁਹਾਨੂੰ ਲੂਜ਼ ਕਰ ਲਿਆ, ਬਹੁਤ ਵੱਡੀ ਗੱਲ ਹੈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਲੋ ਜੀ, ਵਜਨ ਵਧਾਉਣਾ ਹੈ ਭਾਵੇਂ ਘਟਾਉਣਾ ਹੈ, ਸਭ ਤੋਂ ਪਹਿਲੀ ਜਿਹੜੀ ਮੇਨ ਚੀਜ਼ ਹੈ, ਮੈਨੂੰ ਬਾਈ ਦੀ ਗੱਲ ਵਧੀਆ ਲੱਗੀ। ਕਹਿੰਦਾ ਜੇ ਮੈਂ ਕਿਸੇ ਹੋਰ ਦਾ ਵਜਨ ਘਟਾ ਰਿਹਾ ਜਾਂ ਵਧਾ ਰਿਹਾ ਤਾਂ ਮੇਰੇ ਤੇ ਲੋਕ ਭਰੋਸਾ ਕਿਵੇਂ ਕਰਨਗੇ? ਸਭ ਤੋਂ ਪਹਿਲਾਂ ਵੀਰੇ ਸਤਿ ਸ਼੍ਰੀ ਅਕਾਲ, Welcome ਹੈ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਪਟਿਆਲੇ ਸ਼ਹਿਰ ਦੇ ਵਿੱਚ ਪੈਂਦਾ ਨਾ ਆਫਿਸ, ਤੇ ਵੀਰ ਹੋਰਾਂ ਨੇ ਸਭ ਤੋਂ ਪਹਿਲਾਂ ਆਪਦਾ ਵਜਨ ਖੁਦ ਵਧਾਇਆ ਹੈ, ਉਸ ਤੋਂ ਬਾਅਦ ਅੱਗੇ ਹੁਣ ਗਾਈਡੈਂਸ ਦੇ ਰਹੇ ਨੇ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਇਹਨਾਂ ਕੋਲ ਕਸਟਮਰ ਵੀ ਅਵੇਲੇਬਲ ਹੈ ਜਿਨ੍ਹਾਂ ਨੇ ਵਜਨ ਘਟਾਇਆ। ਵੀਰੇ, ਆਪਣਾ ਐਡਰੈਸ ਪ੍ਰੋਪਰ ਕੀ ਹੈ ਪਟਿਆਲੇ 'ਚ?
ਰਾਜਪੁਰਾ ਰੋਡ ਹੈ, ਪੰਜਾਬੀ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ HP petrol pump ਹੈ। HP petrol pump ਦੇ ਬੈਕ ਸਾਈਡ 'ਤੇ ਕਰਮ ਨਿਊਟ੍ਰੀਸ਼ਨ ਕਲੱਬ ਹੈ ਪਟਿਆਲਾ।
ਹਾਂਜੀ। ਓਕੇ, ਪਟਿਆਲੇ ਦੇ ਵਿੱਚ ਨਾ ਕਰਮ ਨਿਊਟ੍ਰੀਸ਼ਨ ਕਲੱਬ।
ਹਾਂਜੀ।
ਬਾਕੀ ਇਹਨਾਂ ਦਾ ਐਡਰੈਸ ਤੇ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਮੇਨ ਫੋਕਸ ਕਰਦੇ ਹੁੰਦੇ ਹਾਂ ਕਿ ਰਿਜ਼ਲਟ ਦੀ, ਤੇ ਵੀਰੇ ਆਪਾਂ ਨੇ ਖੁਦ ਤੁਸੀਂ ਐਜ਼ ਅ ਕਲਾਇੰਟ ਦੱਸਿਓ ਕਿੰਨਾ weight gain ਕੀਤਾ ਹੈਗਾ?
ਜਦੋਂ ਅਸੀਂ ਇਹ ਸ਼ੁਰੂ ਕੀਤਾ ਤਾਂ ਸਭ ਨਾਲੋਂ ਪਹਿਲਾਂ ਕਸਟਮਰ ਦਾ ਇਹੀ ਹੁੰਦਾ ਵੀ ਤੁਸੀਂ ਇਹ ਆਪਦੇ 'ਤੇ ਲਾਗੂ ਕੀਤਾ ਜਾਂ ਨਹੀਂ ਕੀਤਾ।
ਹਾਂ,
ਤਾਂ ਉਸ ਦੇ ਵਿੱਚ ਮੈਂ ਆਪਦਾ ਜਿਹੜਾ weight ਸੀਗਾ ਉਹ 10 ਕਿਲੋ ਇਨਕਰੀਜ਼ ਕੀਤਾ ਹੈ।
10 ਕਿਲੋ।
ਮਤਲਬ ਕਿ ਪਹਿਲਾਂ ਮੈਂ ਇਹ ਆਪਦੇ 'ਤੇ ਯੂਜ਼ ਕਰਕੇ,
ਮਤਲਬ ਪਹਿਲਾਂ ਤੁਸੀਂ ਐਜ਼ ਅ ਕਸਟਮਰ ਜਾਂਦੇ ਹੋਵੋਗੇ ਹਨਾ, ਤੁਸੀਂ ਤੁਹਾਡਾ ਤੋਂ ਵਜਨ ਵੱਧ ਗਿਆ, ਹੁਣ ਤੁਹਾਨੂੰ ਲੱਗਿਆ ਵੀ ਰਿਜ਼ਲਟ ਵਧੀਆ ਹੈ, ਤੇ ਇਹਦਾ ਬਈ ਤੁਹਾਨੂੰ ਖੁਦ ਨੂੰ ਕੋਈ ਸਾਈਡ ਇਫੈਕਟ ਲੱਗਿਆ ਹੋਵੇ?
ਹਾਂ, ਐਜ ਨਹੀਂ ਜੀ, ਮੈਨੂੰ ਕੋਈ ਸਾਈਡ ਇਫੈਕਟ ਨਹੀਂ ਲੱਗਿਆ। ਮੈਂ 2 ਮਹੀਨੇ ਖਾਧੀ ਹੈ, 2 ਮਹੀਨੇ 'ਚ ਮੇਰਾ 10 ਕਿਲੋ ਵਜਨ ਜਿਹੜਾ ਉਹ ਇਨਕਰੀਜ਼ ਹੋਇਆ।
ਇੱਕ ਸਭ ਤੋਂ ਵੱਡੀ ਗੱਲ, ਇਹ ਆਪਣਾ ਜਿਹੜੇ ਫੂਡ ਪ੍ਰੋਡਕਟ ਨੇ ਸਾਰੇ ਔਰਗੈਨਿਕ ਨੇ ਨਾ?
ਇਹ ਜਿਹੜੇ ਪ੍ਰੋਡਕਟ ਨੇ ਇਹ ਫੂਡ ਬੇਸ ਨੇ ਸਾਰੇ ਹੀ, ਕੋਈ ਫਰੂਟ ਤੋਂ ਬਣਿਆ ਹੋਇਆ, ਕੋਈ ਜਿਹੜੇ ਆਪਾਂ ਘਰ ਦੇ ਵਿੱਚ ਰਸੋਈ ਦੀ ਜਿਹੜੀ ਚੀਜ਼ਾਂ ਹੁੰਦੀਆਂ ਨੇ ਉਹਨਾਂ ਚੀਜ਼ਾਂ ਤੋਂ ਬਣੇ ਹੋਏ ਨੇ।
ਓਕੇ। ਘਰ ਦੇ ਵਿੱਚ ਚੀਜ਼ਾਂ ਵਰਤਦੇ ਸਾਰੇ ਉਹਨਾਂ ਦੀ ਤਿਆਰ ਕਰੇ ਹੋਏ ਨੇਗੇ। ਤੇ ਇੱਕ ਜਿਹੜੀ ਮੇਨ ਚੀਜ਼ ਹੁੰਦੀ ਹੈ, ਮੰਨ ਕੇ ਚਲੋ ਤੁਹਾਨੂੰ ਵਜਨ ਗੇਨ ਕੀਤਾ 2 ਮਹੀਨੇ ਗਏ, ਹੁਣ ਛੱਡੇ ਨੂੰ ਕਿੰਨਾ ਗੈਪ ਹੋ ਗਿਆ?
ਮੈਨੂੰ ਛੱਡੇ ਨੂੰ 1-2 ਮਹੀਨਾ ਹੋ ਗਿਆ ਜੀ।
ਇੱਕ ਦੋ ਕੋਈ weight ਦੇ ਵਿੱਚ ਗਿਰਾਵਟ ਹੋਈ ਹੋਵੇ?
ਕੋਈ weight 'ਚ ਗਿਰਾਵਟ ਨਹੀਂ ਹੋਈ, ਮੇਨਟੇਨ ਹੈ ਜੀ।
ਮੇਨਟੇਨ ਹੈ ਪੂਰਾ? ਤੇ ਆਪਣੇ ਕਸਟਮਰ ਨੇਗੇ?
ਹਾਂਜੀ, ਇਹ ਆਪਣੇ ਕਸਟਮਰ ਨੇ ਜੀ।
ਤੇ ਇਹਨਾਂ ਨੇ weight lose ਕੀਤਾ ਨਾ?
ਇਹਨਾਂ ਨੇ weight lose ਕੀਤਾ ਹੈ।
ਤੇ ਮੈਮ ਨੂੰ ਫੜਾਓ ਜੀ ਮਾਈਕ, ਇੱਕ ਵਾਰੀ ਆਪਾਂ ਗੱਲ ਕਰ ਲੈਂਦੇ ਹਾਂ।
ਹਾਂਜੀ।
ਪਹਿਲਾਂ ਤਾਂ ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਆਪਣਾ ਪਹਿਲਾ weight ਕਿੰਨਾ ਸੀਗਾ ਜੀ?
ਮੇਰਾ ਪਹਿਲਾਂ 74 ਕਿੱਲੋ ਸੀਗਾ ਜੀ ਅਤੇ ਹੁਣ ਮੈਂ ਆਪਣਾ 14 ਕਿੱਲੋ weight ਘਟਾ ਕੇ 60 ਕਿੱਲੋ 'ਤੇ ਹਾਂ ਜੀ।
ਹਾਂਜੀ।
ਇਹ ਮੇਰਾ ਆਈਡਲ weight ਹੈ ਜੀ ਹਾਈਟ ਦੇ ਹਿਸਾਬ ਨਾਲ।
ਓਕੇ, ਤੇ ਇਹ ਪ੍ਰੋਸੈਸ ਨੂੰ ਤੁਹਾਨੂੰ ਕਿੰਨਾ ਟਾਈਮ ਯੂਜ਼ ਕੀਤਾ ਸੀਗਾ?
ਮੈਂ 2.5 ਮਹੀਨੇ ਯੂਜ਼ ਕੀਤਾ ਸੀ ਵੀਰ ਜੀ।
ਤੇ ਹੁਣ ਗੈਪ ਕਿੰਨਾ ਪੈ ਗਿਆ?
ਹੁਣ ਮੈਨੂੰ 3 ਮਹੀਨੇ ਛੱਡੇ ਨੂੰ ਹੋ ਗਏ ਵੀਰ ਜੀ।
ਅੱਛਾ, 3 ਮਹੀਨੇ ਛੱਡੇ ਨੂੰ ਹੋ ਗਏ ਤੇ ਅਪਰੋਕਸੀਮੇਟ 15-16 ਕਿਲੋ weight ਆਪਣਾ ਤੋੜਿਆ ਹੈਗਾ।
ਹਾਂਜੀ, ਹਾਂ ਹਾਂ, ਬਿਲਕੁਲ ਜੀ।
ਤੇ ਇੱਕ ਜਿਹੜੇ ਕਈ ਵਾਰ ਹੁੰਦਾ ਨਾ, ਕਈ ਕਸਟਮਰ ਕਹਿੰਦੇ ਨੇ ਕਿ ਬਈ ਜਦੋਂ ਆਪਾਂ ਖਾਣਾ ਪੀਣਾ ਛੱਡ ਦਿੰਦੇ ਹਾਂ, ਰੂਟੀਨ ਜੋ ਜੋ ਆਪਾਂ ਕਹਿੰਦੇ ਹੈਗੇ।
ਖਾਣਾ ਪੀਣਾ ਤਾਂ ਛੱਡਣਾ ਹੀ ਨਹੀਂ ਵੀਰੇ, ਇੰਨੀ ਵਧੀਆ ਡਾਈਟ, 60% ਡਾਈਟ ਦੇ ਵਿੱਚ ਪਰਾਂਠੇ ਵੀ ਖਾਧੇ ਨੇ, ਸੈਂਡਵਿਚ ਵੀ ਖਾਏ ਆ, ਗੋਲ ਗੱਪੇ ਵੀ ਖਾਏ ਨੇ ਵੀਰੇ, ਸਾਰੀ ਚੀਜ਼ ਨੂੰ ਇੰਜੋਏ ਕੀਤਾ, ਕੋਈ ਇੱਦਾਂ ਦੀ ਦਿੱਕਤ ਨਹੀਂ ਵੀ ਆਪਾਂ।
ਅੱਛਾ, ਪਰਾਂਠੇ ਵੀ ਖਾ ਗਏ। ਹਾਂ, ਫਿਰ ਉਹਦੇ ਨਾਲ weight ਵਧਿਆ ਨਹੀਂ?
ਬਿਲਕੁਲ ਨਹੀਂ ਵਧਿਆ ਜੀ।
ਉਹ ਕਹਿੰਦੇ ਨੇ ਡਾਈਟ ਹੀ ਤੁਹਾਨੂੰ ਇਸ ਤਰੀਕੇ ਦੇ ਨਾਲ ਫੋਲੋ ਕਰਵਾਈ ਹੈ।
ਹਾਂਜੀ, ਦਿੰਦੇ ਨੇ ਜੀ, ਹਾਂਜੀ।
ਤੇ ਇੱਕ ਚੀਜ਼ ਹੋਰ ਹੁੰਦੀ ਹੈ ਵੀ ਜੋ ਤੁਸੀਂ ਚਲੋ ਤੁਹਾਡੀ ਇੱਕ ਤਾਂ ਡਾਈਟ ਮੇਨਟੇਨ ਹੋਏ ਗਈ ਹਨਾ, ਉਸ ਤੋਂ ਬਾਅਦ ਛੱਡਣ ਤੋਂ ਬਾਅਦ ਕਈ ਕਹਿੰਦੇ ਨੇ ਜਿਹੜੇ ਇਹਨਾਂ ਦੇ ਫੂਡ ਪ੍ਰੋਡਕਟ ਨੇ ਬਈ ਉਹ ਵਜਨ ਦੁੱਗਣਾ ਤਿੱਗਣਾ ਵਧਾ ਦਿੰਦੇ ਨੇ।
ਹਾਂਜੀ। ਬਿਲਕੁਲ ਜੀ।
ਤੁਹਾਨੂੰ 2.5-3 ਮਹੀਨੇ ਹੋ ਗਏ ਛੱਡੇ ਨੂੰ, ਵੀ ਤੁਹਾਨੂੰ ਕੋਈ ਇਹਦੇ ਵਿੱਚ ਕੀ ਡਾਊਟ ਲੱਗਿਆ, ਉਹ ਥੋੜ੍ਹਾ ਜਿਹਾ ਦੱਸੋਗੇ?
ਕੋਈ ਡਾਊਟ ਨਹੀਂ ਹੈਗਾ ਵੀਰ ਜੀ। ਮੈਂ ਆਪਣਾ 60 ਕਿੱਲੋ weight ਕੀਤਾ ਸੀਗਾ, ਹੁਣ ਮੈਂ 60 'ਤੇ ਹੀ ਹਾਂ। ਮੈਨੂੰ 3 ਮਹੀਨੇ ਹੋ ਗਏ ਛੱਡੇ ਨੂੰ, ਬਿਲਕੁਲ ਨਹੀਂ ਵਧਿਆ ਹੈਗਾ ਇਹ, ਕਿਉਂਕਿ ਉਸ ਤੋਂ ਬਾਅਦ 2 ਮਹੀਨੇ ਵੀ ਮੈਂ ਇਹਨਾਂ ਦੇ ਟੱਚ 'ਚ ਰਹੀ, ਇਹਨਾਂ ਨੇ ਮੈਨੂੰ ਇੰਨਾ ਵਧੀਆ ਤਰੀਕੇ ਨਾਲ ਸਿਖਾਤਾ ਕਿ ਮੈਂ ਇਹਨੂੰ ਸਟੇਬਲ ਕਿੱਦਾਂ ਰੱਖਣਾ ਵੀਰੇ।
ਹਾਂਜੀ। ਤੇ ਇੱਕ ਹੋਰ ਚੀਜ਼ ਹੈ ਸਭ ਤੋਂ ਵਧੀਆ ਦੇਖਣ ਵਾਲੀ, ਜਿਹੜੀਆਂ ਆਪਣੀਆਂ ਮਾਤਾਵਾਂ ਭੈਣਾਂ ਪ੍ਰੈਗਨੈਂਸੀ ਤੋਂ ਬਾਅਦ ਤੇ ਉਹ ਤੀਜੇ ਨੰਬਰ ਜਿਹੜੇ ਕਸਟਮਰ ਖੜੇ ਨੇ ਉਹ ਵੀ ਤੁਹਾਨੂੰ ਰਿਵਿਊ ਕਰਦੇ ਆ।
ਹਾਂਜੀ।
ਮੈਮ ਨੂੰ ਫੜਾ ਜੀ ਮਾਈਕ ਇੱਕ ਵਾਰੀ।
ਮੇਰੇ ਖੁਦ ਦੇ ਵੀ ਬੱਚੇ ਜਿਹੜੇ ਦੋ ਬੇਟੇ ਨੇ ਮੇਰੇ ਕੋਲ ਵੀਰ ਜੀ, ਉਹ ਵੀ ਸਜੇਰੀਅਨ ਹੋਏ ਹੋਏ ਨੇ।
ਹਾਂਜੀ।
ਮੇਰਾ weight gain pregnancy ਤੋਂ ਬਾਅਦ ਹੀ ਹੋਇਆ ਸੀਗਾ।
ਹਾਂ, ਉਹ ਦਵਾਈਆਂ ਦਵੂਈਆਂ ਮੈਡੀਸਨ ਕਰਕੇ ਸਾਰਾ ਕੁਝ ਹੋ ਜਾਂਦਾ ਹੈ।
ਤਾਂ ਮੈਂ ਬਿਲਕੁਲ ਜੀ, ਹਾਂਜੀ ਹਾਂ, ਕਿਉਂਕਿ ਸਟੀਰੀਓਡ ਆਪਾਂ ਯੂਜ਼ ਕਰਨੇ ਸ਼ੁਰੂ ਕਰ ਦਿੰਦੇ ਹਾਂ, ਪੰਜੀਰੀਆਂ ਪੰਜੂਰੀਆਂ ਖਾਣੀਆਂ ਸ਼ੁਰੂ ਕਰ ਦਿੰਦੇ ਹਾਂ, ਤਾਂ ਉਹ ਫਿਰ weight gain ਹੋ ਜਾਂਦਾ।
ਹਾਂ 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 ਹਾਂ।
ਤਾਂ ਮੈਂ ਹੁਣ ਆਪਣਾ ਬਿਲਕੁਲ ਆਈਡਲ weight ਕਰ ਲਿਆ ਵੀਰ ਜੀ।
ਤੇ ਇੱਕ ਵਾਰੀ ਮੈਮ ਨੂੰ, ਮੈਮ ਤੇ ਆਪਣਾ ਪਹਿਲਾਂ weight ਜ਼ਿਆਦਾ ਸੀਗਾ ਜੀ?
ਨਹੀਂ, ਮੇਰਾ ਨਾ ਆਫਟਰ ਡਿਲੀਵਰੀ ਜ਼ਿਆਦਾ ਹੋ ਗਿਆ ਸੀ ਜੀ, ਕਿਉਂਕਿ ਮੇਰਾ ਸਿਜੇਰੀਅਨ ਹੋਇਆ ਸੀ ਅਤੇ ਪਤਾ ਹੈ ਵੀ ਓਪਰੇਟ ਤੋਂ ਬਾਅਦ ਆਪਣਾ ਜ਼ਿਆਦਾ ਹੈਗਾ ਜਿਹੜਾ weight ਵੱਧਦਾ, ਘਿਓ ਵੱਧ ਖਾਧਾ ਸੀ, ਪੰਜੀਰੀ ਖਾਧੀ, ਉਹਦੇ ਕਰਕੇ ਵੱਧ ਗਿਆ ਸੀ।
ਓਕੇ। ਹਾਂਜੀ। ਹਾਂ ਹਾਂ।
ਤਾਂ ਫਿਰ ਮੈਨੂੰ ਥੋੜ੍ਹੀ ਉਵੇਂ ਦਿੱਕਤ ਜਿਹੀ ਆ ਰਹੀ ਸੀ ਵੀ ਕੰਮ ਨਹੀਂ ਸੀ ਹੁੰਦਾ।
ਓਕੇ।
ਤਾਂ ਫਿਰ ਮੈਂ 2 ਮਹੀਨਿਆਂ ਬਾਅਦ ਹੀ ਜਿਹੜਾ ਨਿਊਟ੍ਰੀਸ਼ਨ ਹੈ ਜੀ ਉਹ ਲੈਣਾ ਸ਼ੁਰੂ ਕਰਤਾ ਸੀਗਾ।
ਅੱਛਾ, ਆਫਟਰ ਬੇਬੀ 2 ਮੰਥ ਤੋਂ ਬਾਅਦ ਲੈਣਾ ਸ਼ੁਰੂ ਕੀਤਾ ਸੀਗਾ ਤੇ ਹੁਣ ਛੱਡਤਾ?
ਹਾਂਜੀ, ਹਾਂਜੀ। ਹਾਂਜੀ, ਹੁਣ ਮੈਨੂੰ ਮਤਲਬ ਕਿ ਇੱਕ ਮੰਥ ਹੀ ਲਿਆ ਸੀਗਾ ਅਤੇ ਮੇਰਾ 7 ਕਿੱਲੋ weight ਜਿਹੜਾ ਲੂਜ਼ ਹੋ ਗਿਆ ਇੱਕ ਮਹੀਨੇ 'ਚ।
ਓਕੇ। ਅੱਛਾ, ਇੱਕ ਮਹੀਨੇ ਦੇ ਵਿੱਚ 7 ਕਿਲੋ weight ਤੁਹਾਨੂੰ ਲੂਜ਼ ਕਰ ਲਿਆ, ਬਹੁਤ ਵੱਡੀ ਗੱਲ ਹੈ ਜੀ।
ਹਾਂਜੀ, ਹਾਂਜੀ।
ਤੇ ਆਫਟਰ ਪ੍ਰੈਗਨੈਂਸੀ ਵੈਸੇ ਵੀ ਚਲੋ ਹਨਾ ਸਰੀਰ ਸਟੇਬਲ ਨਹੀਂ ਰਹਿੰਦਾ ਹੁੰਦਾ, ਵੀ ਤੁਹਾਨੂੰ ਇਹ ਚੀਜ਼ਾਂ ਦਾ ਯੂਜ਼ ਕਰ ਰਹੇ ਤੇ ਕਿ ਉਸ ਤੋਂ ਬਾਅਦ ਐਨਰਜੀ ਜਿਹੜੀ ਹੈਗੀ ਸੀ ਜਾਂ ਬੋਡੀ ਕੁਝ ਵੀ ਲਾ ਲਓ, ਉਹ ਡਾਊਨ ਰਹੀ ਹੈ ਜਾਂ ਸਹੀ ਰਹੀ ਸੀਗੀ?
ਹਾਂਜੀ। ਨਹੀਂ ਨਹੀਂ, ਦੁੱਗਣਾ ਅਪ ਹੋਈ ਹੈ ਜੀ। ਮਤਲਬ ਕਿ ਮੈਂ ਆਪਣੇ ਆਪ ਬਹੁਤ ਜ਼ਿਆਦਾ ਫਰੈਸ਼ ਫੀਲ ਕਰਦੀ ਸੀ, ਥਕਾਨ ਨਹੀਂ ਸੀ ਹੁੰਦੀ, ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਆਈ।
ਓਕੇ।
ਜਿਵੇਂ ਮੈਨੂੰ 1.5 ਮਹੀਨਾ ਹੋ ਗਿਆ ਜੀ ਛੱਡੇ ਨੂੰ, ਨਾਲ ਮੈਂ ਬੱਚੇ ਨੂੰ ਫੀਡ ਵੀ ਕਰਾ ਰਹੀ ਹਾਂ, 5 ਮਹੀਨਿਆਂ ਦਾ ਮੇਰਾ ਬੱਚਾ ਹੋ ਗਿਆ।
ਓਕੇ। ਆਹ ਠੀਕ ਹੈ, ਬੇਬੀ ਬਾਈ ਤੁਸੀਂ ਦੇਖ ਹੀ ਸਕਦੇ ਹੋ। ਤੇ ਵੀਰੇ ਆਪਣੇ ਜਿਵੇਂ ਮੰਨ ਕੇ ਚੱਲੋ ਹੁਣ ਤੁਸੀਂ ਖੁਦ ਇੱਕ ਆਪ ਰਿਜ਼ਲਟ ਹੋ, ਆਪਾਂ ਕਿਸੇ ਨੂੰ ਕੋਈ ਚੀਜ਼ ਦੱਸਣ ਤੋਂ ਪਹਿਲਾਂ ਨਾ ਆਪਾਂ ਚਾਹੁੰਦੇ ਹੁੰਦੇ ਹਾਂ ਕਿ ਬੰਦਾ ਬਾਈ ਹੋਰ ਖੁਦ ਪਹਿਲਾਂ ਆਪਣੀ ਚੀਜ਼ 'ਤੇ ਅਪਲਾਈ ਕੀਤਾ। ਤੇ ਵੀਰੇ ਮੰਨ ਕੇ ਚੱਲੋ ਵੀ ਆਪਣਾ ਕੋਈ ਦਿਨਾਂ ਦੇ ਵਿੱਚ ਕੋਈ ਆਪਣਾ ਚੈਲੰਜ ਰਹੂਗਾ ਵੀ ਹਾਂ ਅਸੀਂ ਇੰਨੇ ਦਿਨਾਂ 'ਚ ਰਿਜ਼ਲਟ ਦਵਾਂਗੇ ਬਾਈ, ਜੇ ਨਾ ਹੋਇਆ ਤਾਂ ਪੈਸੇ ਪੂਸੇ ਵਗੈਰਾ ਦਾ ਕੁਛ?
ਹਾਂਜੀ, ਆਪਣਾ ਨਾ 3 ਡੇ ਮਨੀ ਬੈਂਕ ਗਰੰਟੀ ਹੈ ਜੀ।
ਗਰੰਟੀ ਹੈ।
ਅਸੀਂ ਇਹ ਦਾਅਵਾ ਕਰਦੇ ਹਾਂ ਵੀ ਜਿਹੜੇ ਸਾਡੇ ਨਿਊਟ੍ਰੀਸ਼ਨ ਹੈ, ਉਹ ਪਹਿਲੇ ਦਿਨ 3 ਦਿਨਾਂ ਦੇ ਅੰਦਰ ਹੀ ਬੰਦੇ ਨੂੰ ਫਰਕ ਪਤਾ ਲੱਗਣ ਲੱਗ ਜਾਂਦਾ ਵੀ ਉਹਦਾ ਜਿਹੜਾ ਬੋਡੀ ਹੈ ਉਹ ਹਲਕੀ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਦੀ ਫੁੱਲ ਐਨਰਜੀ ਆਉਣੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ। ਓਕੇ, 3 ਦਿਨਾਂ ਦੇ ਵਿੱਚ ਤੁਸੀਂ ਉਹਨਾਂ ਨੂੰ ਮਤਲਬ ਆਪਣਾ ਪ੍ਰਿਪੇਅਰ ਕਰ ਦੋਗੇ ਡਾਈਟ ਚਾਰਟ ਵਗੈਰਾ ਵੀ ਤੇ ਨਾ ਫੋਲੋ ਕਰਨੀ ਹੈ।
ਹਾਂ।
ਜੇ ਬੰਦੇ ਨੂੰ 3 ਦਿਨਾਂ 'ਚ ਰਿਜ਼ਲਟ ਨਹੀਂ ਮਿਲਦਾ ਤਾਂ ਤੁਹਾਡੇ ਪੈਸੇ ਵਾਪਸ ਨੇ, ਇਹ ਚੀਜ਼ ਆਪਾਂ ਸ਼ੋਰਿਟੀ ਹੈ।
ਤਾਂ ਹਾਂਜੀ ਹਾਂ, ਜੇਕਰ 3 ਦਿਨਾਂ ਦੇ ਵਿੱਚ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦਾ ਹੈਗਾ, ਉਹਨਾਂ ਦਾ ਵਜਨ ਘੱਟ ਨਹੀਂ ਹੁੰਦਾ ਹੈਗਾ, ਤਾਂ ਅਸੀਂ ਉਹਨਾਂ ਨੂੰ 3 ਡੇ ਮਨੀ ਬੈਕ ਗਰੰਟੀ ਦਿੰਦੇ ਹਾਂ ਵੀ ਜਿਹੜਾ ਸਾਡਾ ਨਿਊਟ੍ਰੀਸ਼ਨ ਹੈ, ਜੇਕਰ ਉਹਨਾਂ ਨੇ ਖੋਲ੍ਹ ਵੀ ਲਿਆ ਤਾਂ ਸਾਡਾ ਵਾਪਸ ਕਰ ਦਿਓ, ਕੋਈ ਚੱਕਰ ਨਹੀਂ।
ਓਕੇ, ਵਾਪਸ ਹੋ ਜੂ, ਕੋਈ ਚੱਕਰ ਨਹੀਂ ਹੈ ਨਾ। ਤੇ ਇੱਕ ਉਹ ਦੱਸ ਦਿਓ ਵੀ ਆਪਣਾ ਕੁਰੀਅਰ ਵਗੈਰਾ ਦੀ ਫੈਸਿਲਿਟੀ, ਜਿਹੜੇ ਆਪਣੇ ਕਈ ਵਾਰ ਦੂਰ ਬੈਠੇ ਹੁੰਦੇ ਆ।
ਹਾਂਜੀ, ਆਪਣਾ ਜਿਹੜਾ ਇਹ ਪ੍ਰੋਡਕਟ ਹੈਗਾ, ਆਪਾਂ ਕੋਈ ਵਿਜ਼ਿਟ ਕਰਕੇ ਆ ਕੇ ਪਟਿਆਲੇ ਆ ਕੇ ਲੈਣਾ ਚਾਹੁੰਦਾ, ਉਹ ਸਭ ਨਾਲੋਂ ਵਧੀਆ।
ਹਾਂਜੀ,
ਜੇਕਰ ਕੋਈ ਦੂਰੋਂ ਹੈਗਾ ਜਿਹੜਾ ਪਟਿਆਲੇ ਨਹੀਂ ਆ ਸਕਦਾ ਹੈਗਾ, ਤਾਂ ਆਪਾਂ ਕੋਰੀਅਰ ਦੀ ਫੈਸਿਲਿਟੀ ਵੀ ਦਿੰਦੇ ਹਾਂ। ਤਾਂ ਪੂਰੇ ਇੰਡੀਆ ਦੇ ਵਿੱਚ ਸਾਡਾ ਕੋਰੀਅਰ ਜਾਂਦਾ, ਤਾਂ ਜਿਹੜਾ ਪੂਰੇ ਇੰਡੀਆ ਦੇ ਵਿੱਚ ਕੋਰੀਅਰ ਜਾਂਦਾ ਉਹ ਉਸਦਾ ਕੋਈ ਵੀ ਖਰਚਾ ਨਹੀਂ ਹੈਗਾ।
ਦਿੰਦੇ ਹੈਗੇ ਹੈ ਨਾ, ਫ੍ਰੀ ਆਫ ਕੋਸਟ ਹੈ।
ਸਿਰਫ ਉਹਨੂੰ ਨਿਊਟ੍ਰੀਸ਼ਨ ਦੇ ਪੈਸੇ ਦੇਣੇ ਪੈਣਗੇ, ਹੋਰ ਕੋਈ ਖਰਚਾ ਨਹੀਂ ਹੈਗਾ।
ਓਕੇ
ਅਤੇ ਜਿਹੜਾ ਕੋਰੀਅਰ ਹੈ ਉਹ ਇੰਡੀਆ ਤੋਂ ਬਾਹਰ ਵੀ ਜਾਂਦਾ, ਜਿਵੇਂ ਅਮੈਰੀਕਾ ਹੋ ਗਿਆ, ਕੈਨੇਡਾ ਹੋ ਗਿਆ, UK ਹੋ ਗਿਆ, ਸਾਰੇ ਵਰਲਡ ਵਾਈਡ ਹੀ ਜਾਂਦਾ ਹੈਗਾ।
ਓਕੇ, ਠੀਕ ਹੈ।
ਤਾਂ ਜਿਹੜਾ ਵਰਲਡ ਵਾਈਡ ਜਾਊਗਾ ਉਹਦੇ 'ਚ ਕੋਰੀਅਰ ਦਾ ਖਰਚਾ ਲੱਗੂਗਾ ਜੀ।
ਓਕੇ ਜੀ। ਲਓ ਵੀ ਬਾਈ ਹੋਰਾਂ ਦਾ ਜਿਹੜਾ ਆਫਿਸ ਹੈਗਾ ਸ਼ਹਿਰ ਪਟਿਆਲਾ ਦੇ ਵਿੱਚ, ਸ਼ਹਿਰ ਪਟਿਆਲਾ ਵਾਲਿਓ ਤੇ ਬਾਕੀ ਜਿਹੜੇ ਆਲਾ ਦੁਆਲਾ ਦਾ ਏਰੀਆ ਸਾਰਾ, ਜੇ ਤੁਸੀਂ ਆਪਣਾ ਵਜਨ ਘਟਾਉਣਾ ਭਾਵੇਂ ਵਧਾਉਣਾ, 3 ਦਿਨਾਂ ਦੀ ਮਨੀ ਬੈਕ ਗਰੰਟੀ ਹੈ, ਕੋਈ ਚੱਕਰ ਨਹੀਂ। ਸਾਰੇ ਹੀ ਜਿੰਨੇ ਦੱਸੇ ਨੇ ਫੂਡ ਪ੍ਰੋਡਕਟ ਨੇਗੇ, ਮਤਲਬ ਜਿਹੜੇ ਆਪਾਂ ਆਮ ਯੂਜ਼ ਕਰਦੇ ਆ, ਬਸ ਉਹਨਾਂ ਤੋਂ ਤਿਆਰ ਕਰੇ ਹੋਏ ਨੇ। ਮੇਨ ਫੋਕਸ ਵੀਰ ਹੋਰਾਂ ਦਾ ਤੁਹਾਡੀ ਡਾਈਟ 'ਤੇ ਹੀ ਹੈ, ਇਹ ਚੀਜ਼ ਦਾ ਤੁਹਾਨੂੰ ਗਾਈਡੈਂਸ ਪ੍ਰੋਪਰ ਕਰਨਗੇ। ਤੇ ਆਪਣੇ ਐਂ ਤੇ ਨਹੀਂ ਹੈਗਾ ਵੀ ਆਪਣਾ ਕਸਟਮਰ ਚੱਲੀ ਜਾਂਦਾ, ਬਾਅਦ 'ਚ ਤੁਸੀਂ ਉਹਦਾ
ਨਹੀਂ ਜੀ, ਆਪਾਂ ਨਾ ਐ ਨਹੀਂ ਹੈਗਾ ਵੀ ਅਸੀਂ ਨਿਊਟ੍ਰੀਸ਼ਨ ਦੇ ਤਾ, ਉਹਦੇ ਤੋਂ ਬੰਦੇ ਤੋਂ ਪੈਸੇ ਲੈ ਲਏ ਵੀ ਛੱਡ ਤਾ।
ਹਾਂ ਛੱਡਦਾ,
ਅਸੀਂ ਉਸ ਨੂੰ ਜਦੋਂ ਤੱਕ ਉਸਦਾ ਆਈਡੀਅਲ weight ਨਹੀਂ ਆਉਂਦਾ, ਆਈਡੀਅਲ weight ਤੋਂ ਬਾਅਦ, ਹਾਂ,
ਮਤਲਬ ਫੋਕਸ ਹੈ ਇੱਕ ਬੰਦੇ ਦਾ ਨਾ ਵੀ ਮੈਂ ਬਈ 10 ਕਿਲੋ ਲੂਜ਼ ਕਰਾਂ, 10 ਕਿਲੋ ਤੱਕ ਆਪਾਂ ਉਹਦੇ ਨਾਲ ਬਣੇ ਰਵਾਂਗੇ।
ਆਈਡੀਅਲ 10 ਕਿਲੋ ਲੂਜ਼ ਕਰਨ ਤੋਂ ਬਾਅਦ ਵੀ ਅਸੀਂ 2 ਮਹੀਨੇ ਉਹਨੂੰ ਨਾਲ ਰੱਖਾਂਗੇ, ਵੀ ਉਹਦੇ 'ਚ ਅਸੀਂ ਇਹ ਦੇਖਾਂਗੇ ਵੀ ਉਹਦਾ ਵੱਧ ਤਾਂ ਨਹੀਂ ਰਿਹਾ।
ਓਕੇ, ਬਾਤ ਨਹੀਂ ਰਿਹਾ।
ਉਹਨੂੰ ਸਿਖਾਵਾਂਗੇ ਵੀ ਤੂੰ ਜੇਕਰ ਕਿਸੇ ਦਿਨ ਭਾਰੀ ਖਾ ਲਿਆ ਤਾਂ ਉਸਨੂੰ ਕਿਵੇਂ ਕੰਟਰੋਲ ਕਰਨਾ, weight ਵਧੇ ਨਾ।
ਓਕੇ ਓਕੇ ਓਕੇ,
ਅਤੇ ਉਸ ਨੂੰ ਅਸੀਂ ਆਪਦੇ ਨਾਲ WhatsApp ਦੇ ਨਾਲ ਜੋੜਦੇ ਹਾਂ, ਠੀਕ ਹੈ, WhatsApp ਦੇ ਨਾਲ ਜੋੜਦੇ ਹਾਂ ਵੀ ਤਾਂ ਜੋ ਉਹ ਆਪਦਾ weight ਭੇਜਦਾ ਰਹੇ।
ਠੀਕ ਹੈ।
ਉਹ ਸਵੇਰੇ ਸਾਨੂੰ weight ਭੇਜੂਗਾ ਅਤੇ ਅਸੀਂ ਅਸੀਂ ਉਹਨੂੰ ਡਾਈਟ ਪਾਵਾਂਗੇ ਹਰ ਉਹਦੇ।
ਓਕੇ ਜੀ, ਉਹ ਸਾਨੂੰ ਆਪਦੀ ਡਿਟੇਲ ਵਗੈਰਾ ਸੈਂਡ ਕਰਦਾ ਰਹੂਗਾ। ਲਓ ਜੀ, ਕਿਸੇ ਆਪਣੇ ਭਰਾ ਦੀ ਕਿਸ ਤੋਂ ਇਲਾਵਾ ਕੋਈ ਹੋਰ ਵੀ ਕੁਐਰੀ ਹੋਊਗੀ ਤਾਂ ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਹੇ ਨੇ ਵੀਰੇ, ਵਿਜ਼ਿਟ ਵੀ ਕਰ ਸਕਦੇ ਹੋ, ਬਾਕੀ ਕਾਲ ਵੀ ਕਰ ਸਕਦੇ ਹੋ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਲਈ।